ਸਿਮਰਔਰ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸਮਾਲੇ ਕਹਿੰਦੇ ਆਤਮਿਕ ਮਨ ਦੇ ਸੁਖ ਦੀ ਪ੍ਰਾਪਤੀ ਹੋਵੇ ਇਹਨੂੰ ਸਾਹ ਸਾਹ ਦੇ ਨਾਲ ਸਮਾਲ ਸਿਮਰਨ ਭਾਵੇ ਹੁੰਦਾ ਯਾਦ ਕਰਨਾ ਚੇਤੇ ਕਰਨਾ ਗੁਰੂ ਕੀ ਬਾਣੀ ਰੱਬ ਨੂੰ ਚੇਤੇ ਕਰਨ ਵਾਸਤੇ ਆਖ ਰਹੀ ਹੈ ਦੁਨੀਆਂ ਪਰਿਵਾਰ ਰਿਸ਼ਤੇਦਾਰ ਉਨਹੀਂ ਵਸਦੇ ਨੇ ਜਿੰਨੇ ਸਾਡੀ ਚੇਤੇ ਦੇ ਵਿੱਚ ਨੇ ਜਿਹੜਾ ਸਾਨੂੰ ਯਾਦ ਨਹੀਂ ਨਾ ਪਤਾ ਨਹੀਂ ਭਾਵੇਂ ਸੱਕਾ ਭਰਾ ਵੀ ਨਾਲ ਬੈਠਾ ਹੋਵੇ ਆਪਣੇ ਮਾਂ ਬਾਪ ਨੇ ਦੱਸਿਆ ਵੀ ਇਹ ਤੇਰਾ ਭਰਾ ਆ ਆਪਾਂ ਨੂੰ ਪਤਾ ਨਹੀਂ ਵੀ ਇਹ ਮੇਰਾ ਭਰਾ ਹੈ ਸੱਕਾ ਭਰਾ ਵੀ ਨਾਲ ਬੈਠਾ ਹੋਵੇ ਜੇ ਸਾਡੇ ਚੇਤੇ ਦੇ ਵਿੱਚ ਨਹੀਂ ਉਹ ਸਾਡਾ ਕੁਝ ਵੀ ਨਹੀਂ ਲੱਗਦਾ ਤੇ ਕੋਈ ਮਤ ਰਿਆ ਹੋਵੇ ਤੇ ਮਾਂ ਨੇ ਕਹਿ ਦਿੱਤਾ ਵੀ ਇਹ ਤੇਰਾ ਸੱਕਾ ਭਰਾ ਹੈ ਉਹ ਮਤ ਰਿਆ ਵੀ ਆਪਣੇ ਨਾਲੋਂ ਵੱਧ ਕੇ ਲੱਗਦਾ ਅਰਜਨ ਨੂੰ ਨਹੀਂ ਪਤਾ ਵੀ ਕਰਨ ਸਾਡਾ ਭਰਾ ਹੈ ਕਰਨ ਨੂੰ ਨਹੀਂ ਪਤਾ ਅਰਜਨ ਮੇਰਾ ਭਰਾ ਹੈ ਉਹ ਦਰਯੋਦਨ ਵੱਲੋਂ ਲੜੀ ਜਾਂਦਾ ਗੱਲ ਚੇਤੇ ਦੀ ਏ ਸਾਰੀ ਜਿੰਨੇ ਸਾਡੇ ਚੇਤੇ ਦੇ ਵਿੱਚ ਨਹੀਂ ਆਉਂਦੀਆਂ ਸਾਡੀਆਂ ਰਿਸ਼ਤੇਦਾਰੀਆਂ ਉਨਾਂ ਨੇ ਸੰਸਾਰ ਉਨਾਂ ਨੇ ਜਾਗਿਆ ਆਪਣੇ ਚੀਤੇ ਵਿੱਚ ਮੇਰਾ ਪਿੰਡ ਭੈਣੀ ਜੱਸਾ ਹੈ ਚੀਤੇ ਵਿੱਚ ਤਾਂ ਕਿਸੇ ੱਡੇ ਤੇ ਰਹਿ ਜੀਏ ਲੁਧਿਆਣੇ ਰਹਿ ਜੀਏ ਧਨੌਲੇ ਰਹਿ ਜੀਏ ਆਪਾਂ ਨੂੰ ਚੀਤੇ ਹੈ ਭੈਣੀ ਜੱਸਾ ਉੱਥੋਂ ਵੀ ਬਸ ਚੜ ਕੇ ਆ ਜਾਈਏ ਜੇ ਚੀਤਾ ਹੀ ਭੁੱਲ ਗਿਆ ਭਈ ਪਿੰਡ ਮੇਰਾ ਕਿਹੜਾ ਫਿਰ ਘਰ ਤੇ ਲੱਭਣ ਜਾਂਦੇ ਆ ਬਾਬਿਆਂ ਕੋਲ ਜਾਣ ਕੇ ਸਿਆਣਿਆਂ ਕੋਲ ਜਾਣ ਕੇ ਜੀ ਹਜੂਰ ਸਾਹਿਬ ਵੱਲ ਜਾਈਏ ਲੰਬੜਕੇ ਅੰਬਰਸਰਾਂ ਵੱਲ ਜਾਈਏ। ਉਹਦੇ ਚੇਤੇ ਦੇ ਵਿੱਚੋਂ ਨਿਕਲ ਗਿਆ। ਰੱਬ ਸਾਡੇ ਚੇਤੇ ਦੇ ਵਿੱਚੋਂ ਜਦੋਂ ਨਿਕਲ ਜਾਂਦਾ ਹੈ ਨਾ ਐਦਾਂ ਫਿਰ ਆਪਾਂ ਔਜੜ ਪੈ ਜਾਂਦੇ ਹਾਂ। ਐਦਾਂ ਭਟਕਦੇ। ਸਤਿਗੁਰੂ ਕਹਿੰਦੇ ਤੇਰੇ ਵਾਸਤੇ ਕੋਠੀਆਂ ਮਾੜੀਆਂ ਨਹੀਂ, ਜ਼ਮੀਨ ਮਾੜੀ ਨਹੀਂ। ਕਾਰਾ ਮਾੜਿਆ ਨਹੀਂ ਪੈਸਾ ਮਾੜਾ ਨਹੀਂ ਮਾੜਾ ਕੀ ਹੈ ਮਾੜਾ ਭਾਈ ਸਬਣਾ ਜੀਆਂ ਦਾ ਇੱਕ ਦਾਤਾ ਸੋ ਮੈਂ ਬਿਸਰਨਾ ਨਹੀਂ ਰੱਬ ਨੂੰ ਭੁੱਲਣਾ ਹੀ ਮਾੜਾ ਬਾਕੀ ਕੋਈ ਛੁਵੀ ਮਾੜਾ ਨਹੀਂ ਰੱਬ ਯਾਦ ਹੈ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਤੇ ਬੈਠਾ ਰੱਬ ਯਾਦ ਪਰਮਾਤਮਾ ਯਾਦ ਉਹਦੇ ਵਾਸਤੇ ਰਾਜ ਮਾੜਾ ਨਹੀਂ ਚੰਗਾ ਰਾਜ ਰੱਬ ਯਾਦ ਤੇ ਜੇ ਇੱਕ ਕੁਟੀਏ ਦੇ ਵਿੱਚ ਵੀ ਬਹਿ ਕੇ ਕੱਖਾਂ ਦੀ ਸ਼ਾਨ ਵਿੱਚ ਬਹਿ ਕੇ ਵੀ ਰੱਬ ਭੁੱਲ ਗਿਆ ਪਿਆਰਿਓ ਕੱਖਾਂ ਦੀ ਸ਼ਾਨੀ ਮਾਇਆ ਬਣ ਜਾਂਦੀ ਓਹੀ ਮਾਇਆ ਉਹ ਨਿਪੜਦੀ ਗੁਰੂ ਅਰਜਨ ਦੇ ਮਹਾਰਾਜ ਆਖਦੇ ਆ ਪੜਈ ਸਹਾਵੀ ਛਪਰੀ ਜਾਂ ਮੈਂ ਗੁਣ ਗਾਈ ਭਾਈ ਹੇਮੇ ਦੀ ਛਪਰੀ 'ਚ ਬਹਿ ਕੇ ਆਖਿਆ ਪੜਈ ਸਹਾਵੀ ਛਪਰੀ ਜਾਂ ਮੈਂ ਗੁਣ ਗਾਈ ਉਹ ਕਹਿੰਦੇ ਤੇਰੀ ਛਪਰੀ ਭਾਂਗਾਂ ਵਾਲੀ ਐ ਜਿੱਥੇ ਬੈਠ ਕੇ ਵਾਹਿਗੁਰੂ ਦੇ ਗੁਣ ਗਾਰੇ ਕੀਤੀ ਕਾਮਨ ਧੌਲ ਹਰ ਜਿਤ ਹਰ ਬਿਸਰਾਇ ਧੌਲ ਹਰ ਕਹਿੰਦੇ ਵੱਡੇ ਵੱਡੇ ਮਹਿਲਾਂ ਨੂੰ ਉੱਚੀਆਂ ਮਾੜੀਆਂ ਨੂੰ ਉਹ ਕਹਿੰਦੇ ਕਿਸੇ ਕੰਮ ਦੀਆਂ ਹਨ ਕਿਸੇ ਕੰਮ ਦੀਆਂ ਨਹੀਂ ਜਿੱਥੇ ਬਹਿ ਕੇ ਵਾਹਿਗੁਰੂ ਦਾ ਚੇਤਾ ਹੀ ਭੁੱਲ ਗਿਆ ਗੁਰੂ ਨਾਨਕ ਸਾਹਿਬ ਮਹਾਰਾ ਸੱਜਣ ਦੇ ਘਰ ਕਹਿ ਰਹੇ ਨੇ ਕੋਠੇ ਮੰਡਪ ਮਾੜੀਆਂ ਬਾਹਰੋਂ ਚਿਤਵੀਆਂ ਠੱਠੀਆਂ ਕੰਮ ਨਾ ਆਵੈ ਵਿੱਚੋਂ ਸਖਣੀਆ ਵਿੱਚੋਂ ਸਖਣੀਆ ਉਹ ਕਹਿੰਦੇ ਐਡੀਆਂ ਐਡੀਆਂ ਮਾੜੀਆਂ ਕੋਠੇ ਦਿਸਦੇ ਨੇ ਤੇ ਕਿੰਨੇ ਸੋਹਣੇ ਇਹਨਾਂ ਦੇ ਉੱਤੇ ਰੰਗ ਰੋਗਣ ਬੂਟੇ ਤੇ ਪੰਛੀ ਛਾਪੇ ਹੋਏ ਨੇ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ ਠੱਠੀਆਂ ਕੰਮ ਨਾ ਆਵਈ ਵਿੱਚੋਂ ਵਿੱਚੋਂ ਸਖਣੀਆਂ ਕਹਿੰਦੇ ਕੰਮ ਕਿਸੇ ਵੀ ਨਹੀਂ ਆਉਣੀਆਂ ਕਿਉਂਕਿ ਵਿੱਚੋਂ ਤਾਂ ਖਾਲੀ ਇਹ ਸਾਡੀ ਦੇਹੀ ਦੀ ਵੀ ਗੱਲ ਕਰਦੇ ਐ ਬਾਹਰੋਂ ਬੜੇ ਸੋਹਣੇ ਆਂ ਅੰਦਰੋਂ ਲੀਰਾਂ ਦੀ ਨਿਆਈ ਹੋਏ ਪਈਆਂ ਲੀਰਾਂ ਦੀ ਘਰ ਬਾਹਰੋਂ ਬਹੁਤ ਸੋਹਣਾ ਬਣਾਇਆ ਹੋਵੇ ਤੇ ਅੰਦਰੋਂ ਤਿਆਰੀ ਹੋਈ ਨਾ ਕੀਤੀ ਹੋਵੇ ਨਾ ਉੱਥੇ ਰਸੋਈ ਐ ਨਾ ਕੋਈ ਬੈੱਡਰੂਮ ਤਿਆਰ ਐ ਨਾ ਫਰਨੀਚਰ ਪਿਆ ਐ ਨਾ ਭਾਂਡੇ ਢੀਂਡੇ ਬੈਣੀ ਉੱਥੇ ਨਹੀਂ ਰਹਿ ਸਕਦੇ ਤੇ ਬਾਹਰੋਂ ਤਿਆਰੀ ਨਹੀਂ ਕੀਤੀ ਪਲਾਸਟਰ ਨਹੀਂ ਹੋਇਆ ਰੰਗ ਰੋਗੰਦ ਨਹੀਂ ਹੋਇਆ ਟੀਪ ਨਹੀਂ ਹੋਈ ਪਰ ਵਿੱਚੋਂ ਵਿੱਚੋਂ ਚੰਗੀ ਤਰ੍ਹਾਂ ਤਿਆਰ ਕੀਤਾ ਹੋਇਆ ਹੈ ਉੱਥੇ ਭਾਵੇਂ ਸਾਲਾਬਦੀ ਰਹੀ ਰਿਆ ਬਾਹਰੋਂ ਲੋਕਾਂ ਨੇ ਦੇਖਣੇ ਵੀ ਤਿਆਰ ਨਹੀਂ ਅੰਦਰ ਉਹ ਸਾਰੀ ਤਿਆਰੀ ਹੈ ਏ ਕੋਨੇ ਜਿੰਨਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਸੰਸਾਰ ਪਟਨਾ ਮਾ ਰੇਸ਼ਮ ਦਾ ਕੋਨੇ ਜਿਨ੍ਹਾਂ ਦੇ ਅੰਦਰ ਰੇਸ਼ਮ ਤੇ ਬਾਹਰ ਬਾਹਰ ਕਹਿੰਦੇ ਗੋਦੜੀਆਂ ਨੇ ਬਾਹਰ ਭਾਵੇਂ ਲਈ ਰਈ ਲਮਕੀ ਜਾਂਦੀ ਐ ਮੈਲੇ ਕੱਪੜੇ ਨੇ ਜਿੰਪਟ ਅੰਦਰ ਬਾਹਰ ਗੋਦੜ ਤੇ ਭਲੇ ਸੰਸਾਰ ਉਹ ਜੱਗ ਵਿੱਚ ਭਲੇ ਨੇ ਉਹ ਗੁਰੂ ਨੂੰ ਚੰਗੇ ਲੱਗਦੇ ਨੇ ਤੇ ਦੂਜੇ ਭਾਈ ਉਹ ਹੁੰਦੇ ਨੇ ਜਿਹੜੇ ਬਾਹਰੋਂ ਤਾਂ ਬੜੇ ਸੋਹਣੇ ਦਿਸਦੇ ਨੇ ਬਾਰੋਂ ਰੇਸ਼ਮ ਜਰੀਆਂ ਪਾਈਆਂ ਹੁੰਦੀਆਂ ਪਰ ਅੰਦਰੋਂ ਮਨ ਉਹਨਾਂ ਦਾ ਉਖੜਿਆ ਉਧੜਿਆ ਤੇ ਪਟਿਆ ਪਿਆ ਹੁੰਦਾ ਬਾਰੋਂ ਲੱਗਦੇ ਨੇ ਰੇਸ਼ੀ ਅੰਦਰੋਂ ਨਿਰੀਆਂ ਲੀਰਾਂ ਹੋਏ ਪਏ